ਲਾਈਵ ਨੂੰ ਵੱਧ ਤੋਂ ਵੱਧ ਜੁਆਇਨ ਕਰੋ ਜੀ।
ਹੈਲੋ।
ਹਾਂਜੀ, ਲਾਈਵ ਵਿੱਚ ਤੁਸੀਂ ਮੇਰੇ ਬੇਟੇ ਨੂੰ ਮਿਲਿਓ ਜੀ। ਸਹਿਜਪ੍ਰੀਤ ਸਿੰਘ ਨਾਮ ਹੈ ਇਹਦਾ। ਤੇ ਅੱਜ ਦੀ ਜੋ ਲਾਈਵ ਵਿੱਚ ਤੁਹਾਨੂੰ ਅਸੀਂ ਬਹੁਤ ਹੀ ਵਧੀਆ ਇੱਕ ਚੀਜ਼ ਦਿਖਾ ਰਹੇ ਹਾਂ। ਬਹੁਤ ਪੁਰਾਣੀ ਹੈ ਜੀ, ਚਾਲੀ ਪੰਤਾਲੀ ਸਾਲ ਪੁਰਾਣੀ ਚੀਜ਼ ਹੈ। ਤੇ ਜੋ ਮੇਰੀਆਂ ਭੈਣਾਂ ਸਟਿਚਿੰਗ ਦਾ ਕੰਮ ਕਰਦੀਆਂ ਨੇ ਤੇ ਉਹਨਾਂ ਵਾਸਤੇ ਤਾਂ ਬਹੁਤ ਵਧੀਆ ਲੱਗੂਗੀ ਤੁਹਾਨੂੰ, ਕਿਉਂਕਿ ਜੋ ਅੱਜ ਤੋਂ ਕਈ ਸਾਲ ਪਹਿਲਾਂ ਪਿੰਡਾਂ ਵਿੱਚ ਮੇਰੀਆਂ ਬੀਬੀਆਂ ਭੈਣਾਂ ਜੋ ਹੱਥੀਂ ਕਢਾਈ ਕਰਦੀਆਂ ਹੁੰਦੀਆਂ ਸੀਗੀਆਂ, ਹੱਥੀਂ ਜਿਵੇਂ ਕਿ ਆਪਾਂ ਬੈਗ ਤਿਆਰ ਕਰ ਲਏ ਜਾਂ ਮਤਲਬ ਦਰੀਆਂ, ਬਹੁਤ ਇੱਦਾਂ ਦੇ ਕੰਮ ਹੁੰਦੇ ਸੀ, ਕੰਬਲ, ਖੇਸ, ਤੇ ਉਹ ਚੀਜ਼ਾਂ ਸੀ ਜੋ ਅੱਜ ਦੇ ਟਾਈਮ ਵਿੱਚ ਨਹੀਂ ਹੈਗੀਆਂ। ਕਿਉਂਕਿ ਜੋ ਪਹਿਲਾਂ ਵਾਲੀਆਂ ਚੀਜ਼ਾਂ ਹੱਥੀਂ ਬਣਾਈਆਂ ਹੁੰਦੀਆਂ ਸੀਗੀਆਂ ਤੇ ਉਹ ਨਾਲ ਉਹਨਾਂ ਵਿੱਚ ਨਾਲ ਤਾਂ ਦੇਖੋ ਬਹੁਤ ਆਪਣਾ ਜੋ ਪਿਆਰ ਵੱਸਦਾ ਸੀਗਾ, ਕਿਉਂਕਿ ਆਪਾਂ ਫ੍ਰੀ ਹੋ ਕੇ ਥੋੜ੍ਹਾ ਮੋਟਾ ਟਾਈਮ ਕੱਢ ਕੇ ਆਪਾਂ ਇਹ ਚੀਜ਼ਾਂ ਨਾ ਮਨ ਨਾਲ ਬਣਾਉਂਦੇ ਸੀਗੇ। ਤੇ ਅੱਜ ਕੱਲ੍ਹ ਦੇ ਟਾਈਮ ਦੇ ਵਿੱਚ ਕਿਉਂਕਿ ਕਿਸੇ ਕੋਲ ਵੀ ਟਾਈਮ ਨਹੀਂ ਹੈਗਾ ਤੇ ਨਾ ਹੀ ਕੋਈ ਅੱਜ ਕੱਲ੍ਹ ਇੱਦਾਂ ਦੀਆਂ ਚੀਜ਼ਾਂ ਮਤਲਬ ਕੋਈ ਬਣਾਉਂਦਾ। ਬਹੁਤ ਘੱਟ ਲੇਡੀਜ਼ ਨੇ ਜੋ ਅੱਜ ਦੇ ਟਾਈਮ ਦੇ ਵਿੱਚ ਵੀ ਇਹ ਜੋ ਚੀਜ਼ਾਂ ਮਤਲਬ ਆਪਣੇ ਕੀਮਤੀ ਚੀਜ਼ਾਂ ਕਹਿ ਸਕਦੇ ਹਾਂ, ਸੱਭਿਆਚਾਰਕ ਚੀਜ਼ਾਂ, ਤੇ ਉਹਨਾਂ ਨੂੰ ਫੋਲੋ ਕਰਦੀਆਂ ਨੇ ਤੇ ਬਣਾ ਵੀ ਰਹੀਆਂ ਨੇ। ਤੇ ਇੱਦਾਂ ਦੀ ਹੀ ਮੇਰੇ ਕੋਲ ਮੇਰੀ ਮਤਲਬ ਮੰਮੀ ਦੀ ਖੁਦ ਦੇ ਹੱਥਾਂ ਦੀ ਬਣਾਈ ਹੋਈ ਇੱਕ ਬਹੁਤ ਵਧੀਆ ਚੀਜ਼ ਹੈ ਜੀ, ਜੋ ਮੈਂ ਹਮੇਸ਼ਾ ਸਾਂਭ ਕੇ ਰੱਖੀ ਹੋਈ ਸੀਗੀ ਤੇ ਉਹ ਤੁਹਾਡੇ ਨਾਲ ਤੁਹਾਨੂੰ ਸਾਂਝੀ ਕਰਦੇ ਹਾਂ। ਉਹ ਹੈਗਾ ਜੀ ਆਪਣਾ ਹੋਮਮੇਡ ਬੈਗ। ਦੇਖੋ, ਇਹਦਾ ਤਾਂ ਪਹਿਲੀ ਗੱਲ ਤਾਂ ਦੇਖੋ ਜੀ, ਜੋ ਇਸਦਾ ਕੱਪੜਾ ਬਹੁਤ ਹੀ ਵਧੀਆ, ਦੇਖੋ ਜੀ ਕੱਪੜਾ ਇਹ ਬਹੁਤ ਹੀ ਮੈंने ਇਸ ਨੂੰ ਚੰਗੀ ਤਰ੍ਹਾਂ ਸਾਂਭ ਕੇ ਰੱਖਿਆ ਹੋਇਆ। ਤੇ ਦੂਜੀ ਗੱਲ ਜੀ, ਦੇਖੋ ਜੋ ਇਸ ਉੱਪਰ ਇਸ ਦੇ ਸਿੱਪੀਆਂ ਲੱਗੀਆਂ ਹੋਈਆਂ ਨੇ, ਤੇ ਅੱਜ ਕੱਲ੍ਹ ਇੱਦਾਂ ਦੀਆਂ ਸਿੱਪੀਆਂ ਬਿਲਕੁਲ ਆਪਾਂ ਨੂੰ ਮਿਲਦੀਆਂ ਨਹੀਂ ਹੈਗੀਆਂ ਮਾਰਕੀਟ ਵਿੱਚ। ਤੇ ਖੁਦ ਆਪਾਂ ਨੇ ਇਸ ਨੂੰ ਬਿਨਾਂ ਟਰੇਸ ਕੀਤੇ, ਖੁਦ ਮੇਰੀ ਮਦਰ ਨੇ, ਕਿਉਂਕਿ ਪਹਿਲਾਂ ਦੇ ਜ਼ਮਾਨੇ ਵਿੱਚ ਇੱਦਾਂ ਦੇ ਟਰੇਸ ਪੇਪਰ ਨਹੀਂ ਹੁੰਦੇ ਸੀ। ਹਾਂਜੀ, ਖੁਦ ਬਣਾਇਆ। ਸਭ ਤੋਂ ਪਹਿਲਾਂ ਦੇਖੋ ਜੀ, ਹੈਲ ਕਿੰਨੀਆਂ ਸੋਹਣੀਆਂ ਪਹਿਲਾਂ ਮਤਲਬ ਮਜ਼ਬੂਰੀ ਕੀਤੀ ਹੋਈ ਹੈ। ਤੇ ਆਪਾਂ ਅੰਦਾਜ਼ਾ ਨਹੀਂ ਲਗਾ ਸਕਦੇ ਕਿ ਇੰਨਾ ਪੁਰਾਣਾ ਬੈਗ ਆ ਇਹ। ਤੇ ਦੇਖੋ, ਹੈਂਡਲ ਬਿਲਕੁਲ ਨਵੇਂ ਪਏ ਨੇ, ਕਿਉਂਕਿ ਇਸ ਨੂੰ ਮੈਂ ਕਦੇ ਇਸਤੇਮਾਲ ਨਹੀਂ ਕੀਤਾ, ਬਸ ਇੱਕ ਨਿਸ਼ਾਨੀ ਦੇ ਤੌਰ ਤੇ ਸਾਂਭ ਕੇ ਰੱਖਿਆ ਹੋਇਆ।
ਤੇ ਇਸ ਦੇ ਅੰਦਰ ਇਸ ਦੇ ਅੰਦਰ ਦੇਖੋ ਜੋ ਕੱਪੜਾ ਲੱਗਿਆ ਹੋਇਆ, ਜਿਹਨੂੰ ਆਪਾਂ ਘਰ ਦਾ ਖੱਦਰ ਕਹਿ ਦਿੰਦੇ ਸੀ। ਅੱਗੇ ਲੇਡੀਜ਼ ਘਰੇ ਖੱਦਰ ਬੁਣਦੀਆਂ ਸੀਗੀਆਂ ਜੀ, ਉਹ ਵਾਲਾ ਦੇਖੋ ਖੱਦਰ ਹੈ। ਤੇ ਇਸ ਨੂੰ ਇੱਕ ਵਾਰੀ ਵਾਸ਼ ਵੀ ਨਹੀਂ ਕੀਤਾ ਹੈਗਾ। ਤੇ ਜਿੱਦਾਂ ਇਹ ਬਣਿਆ ਹੋਇਆ ਅੱਜ ਤੋਂ ਪੰਤਾਲੀ ਸਾਲ ਪਹਿਲਾਂ, ਉੱਦਾਂ ਹੀ ਇਸ ਨੂੰ ਮੈਨੇ ਸਾਂਭ ਕੇ ਰੱਖਿਆ ਹੋਇਆ ਜੀ। ਤੇ ਨਾ ਹੀ ਕਦੇ ਇਸ ਨੂੰ ਮੈਨੇ ਟਰਾਈ ਕੀਤਾ ਵਾ। ਤੇ ਪਹਿਲਾਂ ਇਹਨਾਂ ਨੂੰ ਝੋਲਾ ਕਹਿ ਦਿੰਦੇ ਸੀਗੇ, ਤੇ ਬਹੁਤ ਮੇਰੀਆਂ ਭੈਣਾਂ ਜੋ ਪਹਿਲਾਂ ਹੱਥੀਂ ਕੰਮ ਕਰਦੀਆਂ ਸੀਗੀਆਂ ਤੇ ਬਹੁਤ ਰੀਝ ਨਾਲ ਬਣਾਉਂਦੀਆਂ ਸੀਗੀਆਂ। ਤੇ ਬਿਲਕੁਲ ਕੱਪੜੇ ਦੀ ਚਮਕ ਆ ਜੀ ਜੋ ਬਿਲਕੁਲ ਵੀ ਖਰਾਬ ਨਹੀਂ ਹੋਈ। ਤੇ ਦੇਖਣ ਨੂੰ ਵੀ ਬਹੁਤ ਸੋਹਣਾ ਹਜਾ, ਬਿਲਕੁਲ ਨਵੇਂ ਦੀ ਤਰ੍ਹਾਂ ਲੱਗ ਰਿਹਾ ਵਾ ਕਿ ਦੇਖੋ ਜਿਵੇਂ ਜਮਾ ਨਵਾਂ ਹੁੰਦਾ ਵਾ। ਤੇ ਇਦਾਂ ਦੀਆਂ ਹੋਰ ਬਹੁਤ ਚੀਜ਼ਾਂ ਹੁੰਦੀਆਂ ਨੇ ਆਪਣੇ ਕੋਲ ਕਿ ਜੋ ਆਪਾਂ ਨਿਸ਼ਾਨੀ ਦੇ ਤੌਰ ਤੇ ਸਾਂਭ ਕੇ ਰੱਖਦੇ ਹਾਂ। ਤੇ ਮੈਨੂੰ ਇਦਾਂ ਦੀਆਂ ਚੀਜ਼ਾਂ ਦਾ ਬਹੁਤ ਸ਼ੌਂਕ ਹੈ ਜੀ, ਕਿ ਜੋ ਆਪਣੇ ਦਾਦੀ ਜਾਂ ਆਪਣੇ ਮਦਰ ਨੇ ਜਾਂ ਕੋਈ ਵੀ ਆਪਣੇ ਜੋ ਆਪਣੇ ਤੋਂ ਵੱਡੇ ਹੁੰਦੇ ਨੇ ਉਮਰ 'ਚ, ਤੇ ਉਹਨਾਂ ਦੀ ਚੀਜ਼ਾਂ ਸਾਂਭ ਕੇ ਰੱਖਣ ਦਾ ਬਹੁਤ ਜ਼ਿਆਦਾ ਸ਼ੌਂਕ ਹੈ ਜੀ ਮੈਨੂੰ। ਤੇ ਨਾ ਹੀ ਮੈਂ ਕਦੇ ਇਹਨੂੰ ਆਪਣਾ ਮਤਲਬ ਟਰਾਈ ਕਰੂੰਗੀ, ਕਿਉਂਕਿ ਇੱਕ ਤਰ੍ਹਾਂ ਦਾ ਆਪਣਾ ਪਿਆਰ ਹੁੰਦਾ ਜੀ ਕਿ ਜੋ ਆਪਾਂ ਚੀਜ਼ਾਂ ਇਹਨੂੰ ਸਾਂਭ। ਇਹਦਾ ਕੱਪੜਾ ਸੀਗਾ ਕਿ ਦੇਖੋ ਅੱਜ ਦੇ ਟਾਈਮ 'ਚ ਇੱਦਾਂ ਦਾ ਕੱਪੜਾ ਬਿਲਕੁਲ ਵੀ ਨਹੀਂ ਮਿਲਦਾ। ਤੇ ਇਹਦੀ ਚਮਕ ਤੇ ਜੋ ਸਿੱਪੀਆਂ ਦੀ ਚਮਕ ਹੈ, ਦੇਖੋ ਜਮਾ ਉਦਾਂ ਹੀ ਪਈ ਹੈ, ਜਿਵੇਂ ਕਿ ਮਤਲਬ ਹੁਣੇ ਤਿਆਰ ਕੀਤਾ ਹੋਵੇ। ਅੱਗੇ ਇਦਾਂ ਦੇ ਝੋਲੇ ਜਾਂ ਬੈਗ ਆਪਾਂ ਕਹਿ ਦਿੰਦੇ ਆ, ਅੱਗੇ ਇਦਾਂ ਦੇ ਲੇਡੀਜ਼ ਤਿਆਰ ਕਰਦੀਆਂ ਸੀਗੀਆਂ। ਦੇਖੋ ਓਪਨ ਹੁੰਦੇ ਸੀ ਬਿਨਾਂ ਜਿੱਪ ਤੋਂ, ਜਿਵੇਂ ਮਰਜ਼ੀ ਆਪਾਂ ਅੱਗੇ ਬਹੁਤ ਚਾਈ ਲੈ ਕੇ ਜਾਂਦੇ ਹੁੰਦੇ ਸੀ, ਬਹੁਤ ਚਾਅ ਨਾਲ ਕਿ ਜਦੋਂ ਆਪਾਂ ਕਿਤੇ ਮੈਰਿਜ ਵਗੈਰਾ ਤੇ ਜਾਂਦੇ ਸੀ, ਉਦੋਂ ਇਹ ਵਾਲੇ ਜੋ ਝੋਲੇ ਕਹਿੰਦੇ ਸੀ ਆਪਾਂ, ਤੇ ਉਹ ਇੱਦਾਂ ਦਾ ਟਰੈਂਡ ਸੀਗਾ। ਹੁਣ ਅੱਜ ਕੱਲ੍ਹ ਦੀ ਇੱਦਾਂ ਦੀ ਚੀਜ਼ਾਂ ਦੇਖੋ ਦੇਖਣ ਨੂੰ ਬਹੁਤ ਘੱਟ ਮਿਲਦੀਆਂ ਨੇ। ਥੋੜ੍ਹੀ ਜਿਹੀ ਰੇਂਜ ਦੀ ਪ੍ਰੋਬਲਮ ਆ ਜੀ, ਮੌਸਮ ਖਰਾਬ ਹੋਣ ਕਰਕੇ ਵਿੱਚ ਰੇਂਜ ਦੀ ਪ੍ਰੋਬਲਮ ਆਉਂਦੀ ਆ। ਸੱਭਿਆਚਾਰਕ ਚੀਜ਼ਾਂ ਜੋ ਮੈਨੇ ਹੁਣ ਤੱਕ ਸਾਂਭੀਆਂ ਹੋਈਆਂ ਨੇ। ਤੁਹਾਨੂੰ ਇਹ ਬੈਗ ਕਿੱਦਾਂ ਦਾ ਲੱਗਾ, ਪਲੀਜ਼ ਲਾਈਕ ਕਮੈਂਟ ਤੁਸੀਂ ਜ਼ਰੂਰ ਕਰਿਓ ਜੀ।
ਲਾਈਵ ਨੂੰ ਵੱਧ ਤੋਂ ਵੱਧ ਜੁਆਇਨ ਕਰੋ ਜੀ। ਕੱਲ੍ਹ ਨੂੰ ਤੁਹਾਨੂੰ ਇੱਕ ਹੋਰ ਇੱਦਾਂ ਦੀ ਕੋਈ ਜੋ ਆਪਣੀ ਪੁਰਾਣੀਆਂ ਚੀਜ਼ਾਂ ਕਹਿੰਦੇ ਆ, ਕੱਲ੍ਹ ਤੁਹਾਨੂੰ ਇਹੀ ਟਾਈਮ ਤੇਰੇ ਲਾਈਵ ਹੋਵਾਂਗੇ, ਤਾਂ ਤੁਹਾਨੂੰ ਇੱਦਾਂ ਦੀ ਇੱਕ ਹੋਰ ਚੀਜ਼ ਮੇਰੇ ਮੰਮੀ ਨੇ ਖੁਦ ਬਣਾਈ ਹੋਈ ਆ। ਪਲੀਜ਼ ਲਾਈਵ ਨੂੰ ਤੁਸੀਂ ਲਾਈਕ ਜ਼ਰੂਰ ਕਰ ਦਿਓ ਜੀ। ਜੁਆਇਨ ਕਰੋ ਜੀ। ਜ਼ਿਆਦਾਤਰ ਲਾਈਵ ਦੇ ਵਿੱਚ ਅਸੀਂ ਸਟਿਚਿੰਗ ਵਾਲੇ ਜੋ ਆਪਣੇ ਸਿਲਾਈ ਦੇ ਵਿਸ਼ੇ 'ਤੇ ਚੀਜ਼ਾਂ ਹੁੰਦੀਆਂ ਨੇ, ਉਹਨਾਂ ਦਾ ਹੀ ਲਾਈਵ ਕਰਦੇ ਹਾਂ ਜੀ ਜ਼ਿਆਦਾਤਰ ਅਸੀਂ। ਇਹ ਵਾਲੇ ਹੈਂਡਲ ਜੀ ਅੱਜ ਦੀ ਮਾਰਕੀਟ ਆਪਾਂ ਪਤਾ ਕਰੀਏ ਜੀ, ਬਿਲਕੁਲ ਵੀ ਨਹੀਂ ਮਿਲਣੇ। ਤੇ ਕਿੰਨੇ ਸੋਹਣੇ ਕਿੰਨੇ ਸੋਹਣੇ ਲੁੱਕ ਦਿੱਤੀ ਹੋਈ ਹੈ ਜੀ, ਕਮਾਲ ਹੀ ਕੀਤੀ ਪਈ ਹੈ। ਬਹੁਤ ਸੋਹਣੇ ਹੈਂਡਲ ਨੇ ਜੋ ਅੱਜ ਕੱਲ੍ਹ ਇੱਦਾਂ ਦੇ ਜਮਾਂ ਵੀ ਨਹੀਂ ਮਿਲਦੇ ਜੀ ਕਿਤੋਂ, ਜੇ ਆਪਾਂ ਟਰਾਈ ਕਰਨੇ ਹੋਣ। ਪਲੀਜ਼ ਮੇਰੀਆਂ ਭੈਣਾਂ ਜੋ ਸਟਿਚਿੰਗ ਦਾ ਕੰਮ ਕਰਦੀਆਂ ਨੇ, ਲਾਈਵ ਨੂੰ ਵੱਧ ਤੋਂ ਵੱਧ ਜੁਆਇਨ ਕਰੋ ਜੀ। ਆ ਲਓ ਜੀ, ਇੱਕ ਹੋਰ ਬਹੁਤ ਪਿਆਰੀ ਜਿਹੀ ਆਈਟਮ ਜੋ ਮੇਰੇ ਮੰਮਾ ਨੇ ਖੁਦ ਤਿਆਰ ਕੀਤੀ ਹੈ ਜੀ, ਜਰਾਬਾਂ। ਤੇ ਉਹਨਾਂ ਨੂੰ ਵੀ ਬਹੁਤ ਸ਼ੌਂਕ ਹੈ ਜੀ, ਖਾਸ ਕਰਕੇ ਆਪਣੇ ਸਿਲਾਈਆਂ ਤੇ ਕੰਮ ਕਰਨ ਦਾ। ਦੇਖੋ ਕਿੰਨੇ ਜਰਾਬਾਂ ਬਣਾਈਆਂ ਨੇ।
ਕਿਉਂਕਿ ਜੋ ਅੱਜ ਕੱਲ੍ਹ ਦੇ ਟਾਈਮ ਵਿੱਚ ਆਪਾਂ ਜਿੰਨੀ ਮਰਜ਼ੀ ਸੋਕਸ ਵਧੀਆ ਲੈ ਲਈਏ, ਪਰ ਜੋ ਨਿੱਘ ਇਹ ਵਾਲੀ ਜਰਾਬਾਂ ਵਿੱਚ ਹੁੰਦਾ, ਉਹ ਅੱਜ ਕੱਲ੍ਹ ਦੇ ਜਰਾਬਾਂ ਵਿੱਚ ਨਹੀਂ ਮਿਲਦਾ ਜੀ। ਇੱਦਾਂ ਦੇ ਬਹੁਤ ਮਤਲਬ ਬਹੁਤ ਜਰਾਬਾਂ ਇੱਦਾਂ ਦੀਆਂ ਜੋ ਮੇਰੀ ਮਦਰ ਨੇ ਮਤਲਬ ਸਾਨੂੰ ਬਣਾ ਕੇ ਦਿੱਤੀਆਂ ਨੇ ਜੀ। ਅੱਗੇ ਤੋਂ ਵੀ ਤੁਹਾਨੂੰ ਇੱਦਾਂ ਦੀਆਂ ਜੋ ਆਪਣੀਆਂ ਖੁਦ ਹੱਥੀਂ ਤਿਆਰ ਕੀਤੀਆਂ ਹੋਈਆਂ ਨੇ, ਮਤਲਬ ਚੀਜ਼ਾਂ ਸਾਡੀਆਂ ਖੁਦ ਮੇਰੇ ਮੰਮਾ ਦੀਆਂ ਜਾਂ ਮੇਰੀਆਂ, ਤੁਹਾਡੇ ਨਾਲ ਲਾਈਵ ਵਿੱਚ ਅਸੀਂ ਸਾਂਝੀਆਂ ਕਰਿਆ ਕਰਾਂਗੇ ਜੀ। ਪਲੀਜ਼ ਲਾਈਵ ਨੂੰ ਤੁਸੀਂ ਲਾਈਕ ਜ਼ਰੂਰ ਕਰ ਦਿਓ ਜੀ। ਸਹਿਜ, ਇੱਕ ਆਈਟਮ ਤੁਹਾਨੂੰ ਹੋਰ ਦਿਖਾਉਣਾ ਹੈ ਜੀ। ਲਿਆਓ ਬੇਟਾ। ਇਹ ਹੈਗੀ ਹੈ ਜੀ ਕੈਪ, ਇਹ ਵੀ ਹੱਥੀਂ ਤਿਆਰ ਕੀਤੀ ਹੋਈ ਹੈ, ਪਰ ਇਹਦੇ ਆਪਣੇ ਹਜੇ ਸਿਲਾਈ ਨਹੀਂ ਲਗਾਈ ਹੋਈ, ਮਤਲਬ ਓਪਨ ਹੀ ਆ, ਬੰਦ ਕਰਨ ਵਾਲੀ ਹੈ, ਹਜੇ ਸਿਲਾਈ ਨਹੀਂ ਲਗਾਈ ਹੈਗੀ। ਦੇਖੋ ਕਿੰਨੀ ਸੋਹਣੀ ਕੈਪ ਹੈ ਜੀ, ਸਿਲਾਈਆਂ ਦੇ ਉੱਪਰ ਬਣਾਈ ਹੋਈ ਹੈ। ਕਿਉਂਕਿ ਅੱਜ ਕੱਲ੍ਹ ਜੀ ਇਹ ਚੀਜ਼ਾਂ ਆਪਾਂ ਨੂੰ ਬਹੁਤ ਘੱਟ ਦੇਖਣ ਨੂੰ ਮਿਲਦੀਆਂ ਨੇ, ਖੁਦ ਦੇ ਹੱਥੀਂ ਤਿਆਰ ਕੀਤੀਆਂ ਹੋਈਆਂ ਚੀਜ਼ਾਂ। ਤੇ ਜੋ ਆਪਣੀ ਸਰਦੀਆਂ ਵਿੱਚ ਦਿੱਕਤ ਆਉਂਦੀ ਹੈ ਕਿ ਉਹ ਜਿੰਨੀ ਮਰਜ਼ੀ ਆਪਾਂ ਮਹਿੰਗੀ ਤੋਂ ਮਹਿੰਗੀ ਟੋਪੀ ਲੈ ਲਈਏ, ਉਹ ਠੰਡ ਨਹੀਂ ਰੋਕਦੀਆਂ। ਤੇ ਇੱਦਾਂ ਦੀਆਂ ਜੋ ਆਪਣੀਆਂ ਉੱਨੀ ਸਿਲਾਈਆਂ 'ਤੇ ਬੁਣੀਆਂ ਹੁੰਦੀਆਂ ਟੋਪੀਆਂ ਬਹੁਤ ਫਾਇਦੇਮੰਦ ਰਹਿੰਦੀਆਂ ਨੇ ਸਰਦੀਆਂ ਵਿੱਚ। ਤੁਹਾਨੂੰ ਲਾਈਵ ਵਧੀਆ ਲੱਗਦਾ ਜੀ, ਪਲੀਜ਼ ਤੁਸੀਂ ਲਾਈਕ ਤੋਂ ਜ਼ਰੂਰ ਕਰਿਆ ਕਰੋ, ਕਿਉਂਕਿ ਲਾਈਕ ਤੋਂ ਆਪਾਂ ਨੂੰ ਪਤਾ ਲੱਗ ਜਾਂਦਾ ਕਿ ਆਪਣੇ ਲਾਈਕ ਨੂੰ ਪਸੰਦ ਕੀਤਾ ਜਾਂਦਾ।
ਥੋੜ੍ਹੇ ਜਿਹੇ ਟਾਈਮ ਦੀ ਸ਼ੋਰਟੇਜ ਰਹਿ ਜਾਂਦੀ ਹੈ ਸਾਡੇ ਕੋਲ ਲਾਈਵ ਕਰਨ ਦੀ, ਕਿਉਂਕਿ ਸਟੀਚਿੰਗ ਦਾ ਕੰਮ ਜ਼ਿਆਦਾ ਹੋਣ ਕਰਕੇ, ਕੁਛ ਸਰਦੀ ਦਾ ਮੌਸਮ ਹੋਣ ਕਰਕੇ ਇੰਨਾ ਟਾਈਮ ਨਹੀਂ ਮਿਲਦਾ ਕਿ ਆਪਾਂ ਵੱਧ ਤੋਂ ਵੱਧ ਲਾਈਵ ਪਾਈਏ। ਜਦੋਂ ਸਾਨੂੰ ਟਾਈਮ ਮਿਲਦਾ, ਅਸੀਂ ਉਦੋਂ ਲਾਈਵ ਕਰ ਦਿੰਦੇ ਹਾਂ ਜੀ। ਵਧੀਆ ਬੋਲੀ ਲਾਈਵ। ਜੇ ਤੁਸੀਂ ਮੇਰੇ ਲਾਈਵ ਨੂੰ ਪਹਿਲੀ ਵਾਰ ਦੇਖ ਰਹੇ ਹੋ ਜੀ, ਤਾਂ ਤੁਸੀਂ ਮੇਰੇ ਪੇਜ ਨੂੰ ਫੋਲੋ ਜ਼ਰੂਰ ਕਰਿਓ ਜੀ। ਅੱਗੇ ਤੋਂ ਕੋਸ਼ਿਸ਼ ਜਾਰੀ ਰੱਖਾਂਗੇ ਕਿ ਤੁਹਾਡੇ ਨਾਲ ਵਧੀਆ ਲਾਈਵ ਜੋ ਆਪਾਂ ਤੁਹਾਨੂੰ ਦਿਖਾ ਸਕੀਏ ਨਾ ਕਿ ਆਪਣੇ ਖਾਸ ਕਰਕੇ ਸਟੀਚਿੰਗ ਦੇ ਕੰਮਾਂ ਬਾਰੇ। ਸਤਿ ਸ਼੍ਰੀ ਅਕਾਲ। ਹੈਲੋ ਜੀ, ਸਤਿ ਸ਼੍ਰੀ ਅਕਾਲ। ਸਾਡੇ ਲਾਈਵ ਇਹ ਵਾਲੀ ਮੇਰੀ ਆਵਾਜ਼ ਆਪਣੇ ਮੇਰੇ ਬੇਟੇ ਦੀ ਸੀਗੀ। ਬੇਟੇ ਨੂੰ ਵੀ ਬਹੁਤ ਸ਼ੌਂਕ ਹੈ ਜੀ ਕਿ ਲਾਈਵ ਦੇ ਵਿੱਚ ਮੈਂ ਆਪਣਾ ਦੋ ਚਾਰ ਤੁਹਾਡੇ ਨਾਲ ਗੱਲਾਂ ਕਰਾਂ। ਬਸ ਦੋ ਚਾਰ ਮਿੰਟ ਹੋਰ ਰਹਿ ਗਏ ਜੀ ਆਪਣੇ ਲਾਈਵ ਖਤਮ ਹੋਣ 'ਚ, ਤੇ ਘਰ ਦੇ ਬਹੁਤ ਕੰਮ ਹੁੰਦੇ ਨੇ ਜੋ ਆਪਾਂ ਨੇ ਟਾਈਮ ਨਾਲ ਕਰਨੇ ਹੁੰਦੇ ਨੇ। ਤੇ ਕੱਲ੍ਹ ਵਾਲੇ ਲਾਈਵ ਵਿੱਚ ਤੁਹਾਨੂੰ ਦੋ ਚਾਰ ਨਵੀਆਂ ਚੀਜ਼ਾਂ ਦਿਖਾਵਾਂਗੇ ਜੀ। ਤੇ ਆਪਣਾ ਟਾਈਮਿੰਗ ਇਹੀ ਰਹੂਗਾ ਜੀ, ਛੇ ਵਜੇ ਤੋਂ ਬਾਅਦ, ਸਾਢੇ ਛੇ ਵਜੇ ਤੋਂ ਪਹਿਲਾਂ ਤੇ ਛੇ ਵਜੇ ਤੋਂ ਬਾਅਦ ਜੀ। ਜਦੋਂ ਵੀ ਸਾਨੂੰ ਟਾਈਮ ਫ੍ਰੀ ਮਿਲਿਆ, ਅਸੀਂ ਉਹਦੀ ਲਾਈਵ ਕਰ ਦਾਂਗੇ ਜੀ।
ਸਾਢੇ ਛੇ ਵਜੇ ਅਸੀਂ ਲਾਈਵ ਜੀ ਆਪਣਾ ਕੰਪਲੀਟ ਕਰ ਦੇਣਾ, ਦੋ ਤਿੰਨ ਮਿੰਟ ਰਹਿ ਗਏ।
ਹੈਲੋ ਜੀ, ਹੈਲੋ।
ਓਕੇ ਜੀ, ਅੱਜ ਦੇ ਲਾਈਵ ਵਿੱਚ ਤੁਹਾਡਾ ਇੰਨਾ ਕੁ ਸਾਥ ਜੋ ਮਿਲਿਆ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਤੇ ਕੱਲ੍ਹ ਨੂੰ ਵੀ ਆਪਾਂ ਵੀਡੀਓ ਪਾਵਾਂਗੇ। Thank you.
Bus.